ਇਸ ਸਾਲ ਬੈਂਕ ਮੁਲਾਜ਼ਮਾਂ ਦੇ ਤਨਖਾਹ ਵਾਧੇ ਅਤੇ ਛੁੱਟੀਆਂ ਨੂੰ ਲੈ ਕੇ ਚੰਗੀ ਖਬਰ ਸਾਹਮਣੇ ਆ ਸਕਦੀ ਹੈ। ਜੇਕਰ ਵਿੱਤ ਮੰਤਰਾਲਾ ਸਹਿਮਤੀ ਦੇ ਦਿੰਦਾ ਹੈ ਤਾਂ ਬੈਂਕ ਮੁਲਾਜ਼ਮਾਂ ਨੂੰ ਹਫ਼ਤੇ 'ਚ ਸਿਰਫ ਪੰਜ ਦਿਨ ਕੰਮ ਕਰਨਾ ਹੋਵੇਗਾ ਤੇ ਦੋ ਦਿਨ ਦੀ ਛੁੱਟੀ ਮਿਲੇਗੀ। ਬੈਂਕ ਮੁਲਾਜ਼ਮ ਯੂਨੀਅਨਾਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ United Forum of Bank Unions ਨੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਪੱਤਰ ਲਿਖ ਕੇ ਬੈਂਕਿੰਗ ਸੈਕਟਰ ਲਈ ਪੰਜ ਦਿਨਾਂ ਕੰਮਕਾਜੀ ਹਫ਼ਤੇ ਦੀ ਸਿਫਾਰਿਸ਼ ਕੀਤੀ ਹੈ। ਮੌਜੂਦਾ ਸਮੇਂ ਬੈਂਕ ਐਤਵਾਰ ਤੇ ਨਿਰਧਾਰਤ ਛੁੱਟੀਆਂ ਨੂੰ ਛੱਡ ਕੇ ਹਰ ਮਹੀਨੇ ਦੇ ਦੂਜੇ ਤੇ ਚੌਥੇ ਸ਼ਨੀਵਾਰ ਨੂੰ ਬੰਦ ਰਹਿੰਦਾ ਹੈ। ਭਾਵ ਮੁਲਾਜ਼ਮਾਂ ਨੂੰ ਮਹੀਨੇ ਵਿੱਚ ਛੇ ਪੱਕੀ ਛੁੱਟੀਆਂ ਮਿਲਦੀਆਂ ਨੇ ਅਤੇ ਬਾਕੀ ਛੁੱਟੀਆਂ ਦੀ ਸੂਚੀ ਤੇ ਨਿਰਭਰ ਕਰਦਾ ਹੈ। ਬੈਂਕ ਯੂਨੀਅਨਸ ਨੇ ਆਪਣੇ ਪ੍ਰਸਤਾਵ 'ਚ ਸਰਕਾਰ ਨੂੰ ਭਰੋਸਾ ਦਿੱਤਾ ਹੈ ਕਿ ਪੰਜ ਦਿਨਾਂ ਕੰਮਕਾਜ ਹਫ਼ਤੇ ਦੇ ਨਾਲ ਵੀ ਬੈਂਕਾਂ ਦਾ ਕੰਮਕਾਜ ਪਹਿਲਾਂ ਵਾਂਗ ਹੀ ਜਾਰੀ ਰਹੇਗਾ। ਮੁਲਾਜ਼ਮਾਂ ਦੇ ਕੰਮ ਦੇ ਘੰਟਿਆਂ 'ਚ ਕੋਈ ਕਟੌਤੀ ਨਹੀਂ ਕੀਤੀ ਜਾਵੇਗੀ। ਨਾਲ ਹੀ ਗਾਹਕਾਂ ਦੀ ਸੇਵਾ ਲਈ ਨਿਰਧਾਰਤ ਬੈਂਕਿੰਗ ਘੰਟਿਆਂ ਵਿੱਚ ਕਟੌਤੀ ਨਹੀਂ ਕੀਤੀ ਜਾਵੇਗੀ। ਵਿੱਤ ਮੰਤਰਾਲੇ ਨੂੰ ਮਾਮਲੇ ਦੀ ਸਕਾਰਾਤਮਕ ਸਮੀਖਿਆ ਕਰਨ ਤੇ ਬੈਂਕਸ ਐਸੋਸੀਏਸ਼ਨ ਨੂੰ ਉਸ ਅਨੁਸਾਰ ਅੱਗੇ ਵਧਣ ਲਈ ਨਿਰਦੇਸ਼ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। United Forum of Bank Unions ਨੇ ਇਹ ਵੀ ਦਲੀਲ ਦਿੱਤੀ ਹੈ ਕਿ ਰਿਜ਼ਰਵ ਬੈਂਕ ਤੇ ਐਲ ਆਈ ਸੀ 'ਚ ਪੰਜ ਦਿਨ ਦਾ ਕੰਮਕਾਜ ਹਫ਼ਤਾ ਪਹਿਲਾਂ ਹੀ ਚੱਲਣ ਵਿੱਚ ਹੈ। ਬੈਂਕ ਮੁਲਾਜ਼ਮਾਂ ਦੀਆਂ ਵੀ ਤਨਖਾਹਾਂ ਵਧਣਗੀਆਂ। ਜੇਕਰ ਸਕੀਮ ਮਨਜ਼ੂਰ ਹੋ ਜਾਂਦੀ ਹੈ ਤਾਂ ਐਸ ਬੀ ਆਈ ਵਰਗੇ ਜਨਤਕ ਖੇਤਰ ਦੇ ਬੈਂਕਾਂ ਦੇ ਨਾਲ-ਨਾਲ ਕਈ ਨਿੱਜੀ ਖੇਤਰ ਦੇ ਬੈਂਕਾਂ ਦੇ ਤਿੰਨ ਪੁਆਇੰਟ ਅੱਠ ਲੱਖ ਅਧਿਕਾਰੀਆਂ ਸਮੇਤ ਲਗਭਗ ਨੌਂ ਲੱਖ ਕਰਮਚਾਰੀਆਂ ਨੂੰ ਤਨਖਾਹ ਵਾਧੇ ਦਾ ਲਾਭ ਮਿਲ ਸਕਦਾ ਹੈ।